ਨੂੰ ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਹੋਪ ਕਰਦੇ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਣੇ ਆਪਣੇ ਘਰਾਂ 'ਚ ਤੰਦਰੁਸਤ ਹੋਵੋਗੇ। ਹਾਏ ਹਾਏ, ਧੁੱਪ ਦੇਖ ਲਓ ਕਿੰਨੀ ਹੈ। ਤੇ ਜੇਕਰ ਕੋਈ ਸਾਡੇ ਚੈਨਲ ਤੇ ਨਿਊ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਅੱਜ ਵਲੌਗ ਦੀ ਸਟਾਰਟਿੰਗ ਬਹੁਤ ਲੇਟ ਕਰਨ ਲੱਗੇ ਆਪਾਂ, ਤੇ ਬਹੁਤ ਲੇਟ ਕੀ ਬਹੁਤ ਜ਼ਿਆਦਾ ਲੇਟ, ਮਤਲਬ ਸਾਢੇ ਚਾਰ ਦੇ ਕਰੀਬ ਸ਼ਾਮ ਨੂੰ ਵਲੌਗ ਦੀ ਸਟਾਰਟਿੰਗ ਕਰਨ ਲੱਗੇ ਆ। ਪਤਾ ਕੀ, ਸੁਬਾਹ ਤਾਂ ਅੱਜ ਮਨ ਜਾ ਨਹੀਂ ਕੀਤਾ, ਪਤਾ ਨਹੀਂ ਕੀ ਮਨ ਮਾਈਂਡ ਵਿੱਚ ਕਹਿੰਦੇ ਹੁੰਦੇ ਨਾ, ਮਾਈਂਡ ਵਿੱਚ ਕੁਝ ਚੱਲੀ ਜਾਂਦਾ ਸੀ, ਧੁੱਪ ਬੜੀ ਆ ਤੇ ਬਸ ਜੀ ਜਿਹਾ ਨਹੀਂ ਕਰਦਾ, ਪਤਾ ਨਿਊਜ਼ ਸੁਣ ਸੁਣ ਕੇ ਨਾ ਜੀ ਜਿਹਾ ਹੀ ਨਹੀਂ ਕਰਦਾ ਫੋਨ ਚੱਕਣ ਨੂੰ, ਵਲੌਗ ਬਣਾਉਣ ਨੂੰ ਜੀ ਨਹੀਂ ਕਰਦਾ, ਪਤਾ ਨਹੀਂ ਕੀ ਹਨਾ, ਮਾਈਂਡ ਜਿਹਾ ਇਦਾਂ ਦਾ ਹੋ ਜਾਂਦਾ। ਕਿ ਇਹਦੇ ਵਿੱਚ ਸੌਦਾ ਆ, ਲਓ ਜੀ, ਗੁੜ ਵੀ ਹੈਗਾ, ਗੁੜ ਵੀ ਹੈਗਾ, ਐ ਨਹੀਂ ਨਾ ਗੁੜ ਨਹੀਂ ਹੈਗਾ, ਗੁੜ ਵੀ ਹੈਗਾ, ਗੁੜ ਵੀ ਹੈਗਾ, ਗੁੜ ਵੀ ਹੈਗਾ, ਜੀਰਾ ਤੇ ਸੌਂਫ ਹਨਾ, ਜੀਰਾ, ਸੌਂਫ, ਘਿਓ ਦੇਸੀ, ਵੈਸੇ ਤਾਂ ਘਰੇ ਬਣਾ ਲੈਂਦੇ, ਚਲੋ ਐਕਸਟਰਾ ਤੌਰ ਤੇ ਲਿਆ ਕੇ ਰੱਖਿਆ ਆਪਾਂ। ਇਲਾਇਚੀਆਂ ਉਧਰ ਰੱਖ ਦਿੰਦੇ ਆ, ਚੌਲ, ਦਾਲਾਂ ਤਾਂ ਪਰ ਉਧਰ ਲਿਆਂਦੀਆਂ ਸੀ ਇਹਨਾਂ ਨੇ, ਐਕਸਟਰਾ ਲਿਆਂਦੀਆਂ, ਚਲੋ ਲਿਆਉਣੀਆਂ ਹੀ ਸੀ ਹਨਾ, ਫਿਰ ਐਕਸਟਰਾ ਲਿਆ ਕੇ ਰੱਖਣੀਆਂ। ਇਹ ਮੈਨੂੰ ਕਹਿੰਦੇ ਦਾਲਾਂ ਹੋਰ ਲਿਆਂਦੀਆਂ, ਮੈਂ ਕਿਹਾ ਚਲੋ ਜੀ। ਆਹ ਹੈਗਾ ਗੁੜ ਸਾਰਾ, ਇਹਨੂੰ ਕਰੋ ਬੰਦ। ਆਹ ਗੁੜ ਤੇ ਖੰਡ ਆ ਤਾਂ ਚੌਲ ਤੇ ਉਹ ਚੀਜ਼ਾਂ ਕਿਤੇ ਰੱਖਾਂਗੇ ਆਪਾਂ ਹੋਰ ਡੱਬੇ 'ਚ ਪਾ ਕੇ। ਸਮਾਨ ਜਪ ਜੋਧਾ ਆਂਦਾ, ਦੂਜਾ ਆਂਗਣਵਾੜੀ ਦਾ ਸਮਾਨ ਆਂਦਾ ਜਪ ਜੋਧਾ, ਮਿੱਠਾ ਦਲੀਆ, ਸੁੱਕੀ ਖਿਚੜੀ, ਨਮਕੀਨ ਦਲੀਆ, ਸੁੱਕੀ ਖਿਚੜੀ, ਆ ਚਾਰ ਪੈਕਟ ਆਏ ਜਪਜੋਤ ਸਿੰਘ ਬਰਾੜ ਦੇ। ਤੇ ਲਓ ਜੀ ਆਪਾਂ ਨਾ ਆ ਥੋੜਾ ਜਿਹਾ ਦਾਲਾਂ ਦੂਲਾਂ ਪਾਉਣ ਵਾਲੀਆਂ ਪਈਆਂ, ਦੇਖਦੇ ਹਾਂ ਆਪਾਂ। ਵੈਸੇ ਉੱਪਰ ਸਾਰੇ ਡੱਬੇ 'ਚ ਫਿਲ ਕੀਤਾ ਹੋਇਆ ਆਪਣਾ, ਇਹ ਐਕਸਟਰਾ ਸਮਾਨ ਆਪਣਾ ਸੌਦੇ ਵਾਲਾ ਲਾ ਲਿਆ ਸੀ ਇੱਧਰ ਅੰਦਰ, ਆਹ ਖਾਣ ਪੀਣ ਵਾਲਾ ਸੀ ਡੱਬਾ ਇਹਦਾ। ਇਹਦੇ 'ਚ ਆਪਾਂ ਹੁਣ ਨਵਾਂ ਸੌਦਾ ਪਾ ਦਾਂਗੇ। ਹਾਂ ਬੇਟਾ,
ਪੂਟੀ।
ਇੱਧਰ ਹੋ।
ਪੂਟੀ ਪਾਲਦਾ।
ਹੂੰ ਪੂਟੀਆਂ ਹੈ ਹੀ ਨਹੀਂ ਪੁੱਤ।
ਪੂਟੀ। ਤੂੰ ਤੂੰ ਉਹ ਤਾਂ ਤਨ ਵਾਲੀ ਗੱਡੀ ਤੇ ਹੋ।
ਹੈਂ,
ਤਾਂ ਤਨ ਵਾਲੀ।
ਸ਼ਾਮ ਨੂੰ ਨਹੀਂ ਨਾ ਖਾਈਦੀ।
ਪੀਣਾ ਪੀਣਾ ਪੀਣਾ।
ਇਹਦੇ ਵਿੱਚ ਤਾਂ ਲੱਗਦਾ ਇਕੱਲਾ ਮਸਾਲਾ ਹੀ ਆਊਗਾ।
ਮੰਮਾ।
ਹਾਂ।
ਤੂੰ ਕੀ ਕਹੀ ਆ? ਤਤਨ ਵਾਲੀ, ਤਤਨ ਵਾਲੀ, ਤਤਨ ਵਾਲੀ।
ਕੀ?
ਤਤਨ ਵਾਲੀ।
ਬਿਮਾਰ ਹੋ ਪੁੱਤ ਤੁਸੀਂ।
ਪੀ ਲੈ, ਰਾਤੀ ਮੈਂ ਪੀਤੀ ਸੀ, ਦੇ ਦੇ ਬਣੀ।
ਤੇ ਸੁਬਾਹ ਵੀ ਪੀਤੀ ਇੱਕ।
ਹੋਰ ਦੇ ਦੇ।
ਹਾਂ।
ਹੋਰ ਦੇ ਦੇ, ਮੈਂ ਪੇਟ ਨਹੀਂ ਪਤਾ, ਮੈਂ ਪੇਟ ਨਹੀਂ ਪਤਾ।
ਲੈ ਫੜ।
ਹਾਂ। ਹੋਰ ਕੀ ਨਹੀਂ?
ਆ ਡੱਬਿਆਂ 'ਚ ਨਾ ਮੈਂ ਸਟੋਰ ਕਰਕੇ ਰੱਖਦੀ ਹਾਂ ਜਿਹੜਾ ਸੌਦਾ, ਮਤਲਬ ਆਪਾਂ ਐਕਸਟਰਾ ਦਾ ਉੱਤੇ ਡੱਬੇ ਤਾਂ ਹੈਗੇ ਆਪਣੇ। ਸੌਦਾ ਸੰਭਾਲਣਾ ਬਹੁਤ ਜ਼ਰੂਰੀ ਹੁੰਦਾ ਜਦੋਂ ਆ ਜੇ, ਨਹੀਂ ਫਿਰ। ਲਓ ਜੀ, ਆਪਾਂ ਇਹ ਕਰ ਲਿਆ ਸਟੋਰ ਸੌਦੇ ਨੂੰ। ਲਓ ਜੀ, ਸਟੋਰ ਕਰਤਾ ਆਪਾਂ। ਵੇਸਣ ਮੇਰਾ ਡੱਬੇ 'ਚ ਹੀ ਪਾ ਲਾਂਗੇ ਆਪਾਂ। ਘਿਓ ਨੂੰ ਲਾ ਦਿੰਦੇ ਫਰਿੱਜ 'ਚ, ਵੈਸੇ ਲਿਆਂਦਾ ਐਕਸਟਰਾ ਤੌਰ ਤੇ, ਵੈਸੇ ਤਾਂ ਪਰ ਘਰੇ ਬਣਾ ਲੈਂਦੇ ਹਾਂ। ਪੁਰਾਣਾ ਵੇਸਣ ਆਪਾਂ ਕੱਢ ਲਿਆ, ਨਵੇਂ ਨੂੰ ਪਾ ਲਿਆ। ਲਓ ਜੀ, ਨਵਾਂ ਵੇਸਣ ਮੈਂ ਸਟੋਰ ਕਰਤਾ। ਲਓ ਜੀ, ਸੌਦਾ ਆਪਾਂ ਦਿੱਤਾ ਪਾ ਤੇ ਸੌਦਾ ਤੁਹਾਨੂੰ ਪਤਾ ਸੰਭਾਲਣਾ ਬਹੁਤ ਜ਼ਰੂਰੀ ਸੀ ਤੇ ਉਹਨੂੰ ਆਪਾਂ ਸਟੋਰ ਕਰਕੇ ਡੱਬਿਆਂ 'ਚ ਥੱਲੇ ਧਰਤਾ। ਐਂਡ ਹੁਣ ਆਪਾਂ ਸਬਜ਼ੀ ਦੀ ਤਿਆਰੀ ਕਰਦੇ। ਟਾਈਮ ਮੈਨੂੰ ਲੱਗਦਾ ਵਾਹਵਾ ਹੋ ਗਿਆ। ਬਾਕੀ ਤੁਹਾਨੂੰ ਪਤਾ ਅਲਾਊਡ ਹੈਗਾ ਕਿ ਛੇਤੀ ਤੋਂ ਛੇਤੀ ਆਪਦਾ ਕੰਮ ਨਿਬੇੜ ਕੇ ਕਰਿਆ ਕਰੋ, ਕਹਿੰਦੇ ਆ ਨਾ। ਤੇ ਹੁਣ ਆਪਾਂ ਕੀ ਕਰਦੇ ਆ, ਸਬਜ਼ੀ ਬਣਾਉਂਦੇ ਆ। ਸਪੈਸ਼ਲ ਬਣਾਉਣ ਲੱਗੇ ਕੋਈ ਸਬਜ਼ੀ ਤੁਹਾਡੇ ਨਾਲ ਸ਼ੇਅਰ ਕਰਦੀ ਆ ਜਿਵੇਂ ਕੀ ਬਣਾਉਣ ਲੱਗੇ। ਇਹਦੇ ਵਾਸਤੇ ਆਪਾਂ ਨੂੰ ਚਾਹੀਦਾ ਪਹਿਲਾਂ ਵੇਸਣ। ਦੇਖਦਾ ਤੁਹਾਨੂੰ ਪਹਿਲਾਂ ਵੇਖੋ। ਇਹਦੇ ਵਾਸਤੇ ਆਪਾਂ ਨੂੰ ਚਾਹੀਦਾ ਜੀ ਵੇਸਣ ਚਾਹੀਦਾ ਸਭ ਤੋਂ ਪਹਿਲਾਂ, ਤੇ ਵੇਸਣ ਨੂੰ ਲੈਂਦੇ ਛਾਣ ਆਪਾਂ। ਲਓ ਜੀ, ਆਪਾਂ ਇਹਦੇ ਨਾਲ ਛਾਣਦੇ ਹਾਂ।
ਹੋਰ ਆਪਾਂ ਇਹਦੇ ਨਾਲ ਹੀ ਛਾਣ ਲਾਂਗੇ। ਹੁਣ ਪਾਣੀ ਗਰਮ ਧਰਤਾ, ਠੀਕ ਹੈ ਜੀ। ਇਹ ਹੈਗਾ ਵੇਸਣ। ਵੇਸਣ ਦੇ ਵਿੱਚ ਨੂਣ, ਮਿਰਚ, ਮਸਾਲਾ, ਹਲਦੀ ਸਾਰਾ ਕੁਝ ਪਾਵਾਂਗੇ, ਠੀਕ ਹੈ। ਆਪਣੇ ਟੇਸਟ ਹਿਸਾਬ ਨਾਲ ਪਾ ਲਿਓ ਜੀ। ਇਹਨੂੰ ਆਪਾਂ ਮਿਕਸ, ਸਾਰੇ ਮਸਾਲੇ ਪਾ ਲਏ ਆ, ਇਹਨੂੰ ਮਿਕਸ ਕਰ ਲਾਂਗੇ, ਠੀਕ ਹੈ ਜੀ। ਲਓ ਜੀ, ਇਹਦੇ ਵਿੱਚ ਸਾਰੇ ਮਸਾਲੇ ਪਾ ਲਏ ਆਪਾਂ। ਇਹਨੂੰ ਮਿਕਸ ਕਰ ਲਓ ਪਹਿਲਾਂ ਸਾਰੇ ਮਸਾਲਿਆਂ ਨੂੰ, ਠੀਕ ਹੈ ਜੀ। ਇਹਨੂੰ ਗੁੰਨਣਾ, ਜਿਵੇਂ ਆਟਾ ਗੁੰਨੀਦਾ ਨਾ, ਇਸ ਪ੍ਰਕਾਰ ਇਹਨੂੰ ਗੁੰਨ ਲਓ, ਠੀਕ ਹੈ ਜੀ। ਲਓ ਜੀ, ਸਾਰਾ ਬੈਟਰ ਮੈਂ ਇਕੱਠਾ ਕਰ ਲੂੰਗੀ, ਠੀਕ ਹੈ ਜੀ। ਇਸ ਤਰ੍ਹਾਂ ਸਾਰਾ ਮੈਂ ਉਂਗਲ ਦੀ ਸਹਾਇਤਾ ਨਾਲ ਇਕੱਠਾ ਕਰ ਲੂੰਗੀ। ਲਓ ਜੀ, ਇਹਨੂੰ ਇਕੱਠਾ ਕਰਕੇ ਫਿਰ ਮਿਲਦੀ ਹਾਂ ਮੈਂ ਤੁਹਾਨੂੰ। ਕੀ ਆਪਣਾ ਜਿਹੜਾ ਬੈਟਰ ਹੈ, ਠੀਕ ਹੈ ਜੀ, ਇਹਦੇ ਨਾਲ ਗੋਲੇ ਬਣਾ ਲਾਂਗੇ ਇੱਕ, ਜਿਵੇਂ ਮੈਂ ਤੁਹਾਨੂੰ ਦੱਸਦੀ ਹਾਂ, ਇਸ ਪ੍ਰਕਾਰ ਨਾਲ ਗੋਲੇ ਬਣਾ ਲਾਂਗੇ, ਠੀਕ ਹੈ ਜੀ। ਇਸ ਪ੍ਰਕਾਰ ਗੋਲੇ ਬਣਾ ਬਣਾ ਕੇ ਨਾ ਨੈਕਸਟ ਦੱਸਦੀ ਹਾਂ ਤੁਹਾਨੂੰ, ਠੀਕ ਹੈ ਜੀ। ਸੇਮ ਉਸੇ ਤਰ੍ਹਾਂ ਕਟਿੰਗ ਕਰ ਦਿਓ ਇਹਦੀ। ਕਟਿੰਗ ਕਰ ਕਰਕੇ ਨਾ ਇੱਧਰ ਰੱਖੀ ਚੱਲੋ, ਇਸ ਤਰ੍ਹਾਂ ਇਹਦੀ ਕਟਿੰਗ ਕਰ ਲਓ ਤੇ ਇਹਦੇ ਵਿੱਚ ਸਿੱਟੀ ਚੱਲੋ ਗੋਲਿਆਂ ਦੀ। ਨਾ ਬਾਹਲੇ ਮੋਟੇ ਹੋਣ, ਨਾ ਬਾਹਲੇ ਬਰੀਕ ਹੋਣ। ਇਹਨਾਂ ਨੂੰ ਜੀ ਗੱਟੇ ਕਹਿੰਦੇ ਆ, ਵੇਸਣ ਦੇ ਗੱਟੇ, ਠੀਕ ਹੈ ਜੀ। ਤੁਸੀਂ ਜਿਸ ਤਰ੍ਹਾਂ ਮਰਜ਼ੀ ਇਹਨੂੰ ਕਟਿੰਗ ਕਰ ਸਕਦੇ ਹੋ। ਇਹਨੂੰ ਤੁਸੀਂ ਇਸ ਤਰ੍ਹਾਂ ਗੋਲ ਵੀ ਕਰ ਸਕਦੇ ਹੋ। ਗੱਟੇ ਹੁੰਦੇ ਨਾ ਜਿਹੜੇ, ਬਸ ਜਿਸ ਤਰ੍ਹਾਂ ਮੈਂ ਕੱਟੇ ਆ ਨਾ, ਚੌਰਸ ਚੌਰਸ ਗੋਲ ਗੋਲ ਹੁੰਦੇ ਬਸ।
ਇਹਨਾਂ ਨੂੰ ਗੋਲ ਗੋਲ ਵੀ ਕਰ ਸਕਦੇ, ਤੁਹਾਡੀ ਚੋਇਸ ਹੈ, ਜਿਹੜੀ ਮਰਜ਼ੀ ਸ਼ੇਪ ਦੇ ਲਓ, ਸ਼ੇਪ ਹੀ ਦੇਣੀ ਹੈ। ਲਓ ਜੀ, ਦੇਖੋ ਗੋਲ ਗੋਲ ਗੱਟੇ ਆ, ਦੇਖੋ ਗੱਟੇ ਬਣ ਕੇ ਤਿਆਰ ਆ। ਇੱਧਰ ਆਪਾਂ ਪਾਣੀ ਧਰਿਆ ਹੋਇਆ ਗਰਮ ਆ, ਗਰਮ ਪਾਣੀ ਦੇ ਵਿੱਚ ਆਪਾਂ ਇਹਨਾਂ ਗੱਟਿਆਂ ਨੂੰ ਪਾ ਦਾਂਗੇ। ਠੀਕ ਹੈ ਜੀ, ਗੱਟਿਆਂ ਨੂੰ ਆਪਾਂ ਇਹਦੇ ਵਿੱਚ ਪਾ ਦਾਂਗੇ, ਗਰਮ ਪਾਣੀ ਆ। ਲਓ ਜੀ, ਇਹਨਾਂ ਨੂੰ ਉਬਾਲੇ ਦਵਾਵਾਂਗੇ ਦੋ ਤੋਂ ਤਿੰਨ। ਠੀਕ ਹੈ ਜੀ। ਲਓ ਜੀ, ਆਪਾਂ ਓਨਾ ਚਿਰ ਮਸਾਲੇ ਨੂੰ ਮਸਾਲਾ ਛਿੱਲ ਲੈਂਦੇ ਹਾਂ। ਮਸਾਲੇ 'ਚ ਆਪਾਂ ਕੀ ਕੁਛ ਲਵਾਂਗੇ? ਦੋ ਹਰੀਆਂ ਮਿਰਚਾਂ ਲਵਾਂਗੇ। ਲਸਣ ਤੇ ਅਦਰਕ ਦਾ ਪੇਸਟ ਬਿਲਕੁਲ ਯੂਜ਼ ਨਹੀਂ ਕਰਾਂਗੇ, ਕਿਉਂਕਿ ਆਪਾਂ ਹੁਣ ਗਰਮੀ ਕਰਕੇ ਨਹੀਂ ਕਰ ਰਹੇ ਯੂਜ਼। ਟਮਾਟਰ, ਹਰੀ ਮਿਰਚ ਔਰ ਗੰਢਾ ਯੂਜ਼ ਕਰਾਂਗੇ। ਠੀਕ ਹੈ ਜੀ। ਉੱਧਰ ਆਪਣੇ ਬੋਇਲ ਹੋਈ ਜਾਂਦੇ ਨੇ। ਇਹ ਬਣਾਉਣੇ ਆਪਾਂ ਬੇਸਣ ਦੇ ਗੱਟੇ ਕਹਿੰਦੇ ਨੇ ਇਹਨੂੰ। ਤੁਹਾਡੇ ਨਹੀਂ ਮੈਨੂੰ ਪਤਾ ਆਪਦੇ ਆਪਦੇ ਏਰੀਏ ਦੇ ਵਿੱਚ ਕੀ ਕੁਛ ਕਹਿੰਦੇ ਹੋਣੇ, ਬਣਾਉਂਦੇ ਵੀ ਹੋਣੇ ਆ ਕਿ ਨਹੀਂ। ਕਮੈਂਟ ਕਰਕੇ ਦੱਸਿਓ ਕਿ ਤੁਹਾਡੇ ਏਰੀਏ ਦੇ ਵਿੱਚ ਇਹਨਾਂ ਨੂੰ ਬਣਾਇਆ ਜਾਂਦਾ ਹੈ, ਤੇ ਜੇ ਬਣਾਇਆ ਜਾਂਦਾ ਤਾਂ ਕੀ ਨਾਮ ਤੋਂ ਕੀ ਨਾਮ ਹੈ ਇਹਨਾਂ ਦਾ, ਮਤਲਬ ਕੀ ਨਾਮ ਲੈ ਕੇ ਬੋਲਦੇ ਹੋ ਤੁਸੀਂ ਇਹਨਾਂ ਨੂੰ? ਅਸੀਂ ਵੇਸਣ ਦੇ ਗੱਟੇ ਬੋਲਦੇ ਹਾਂ। ਠੀਕ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਏਰੀਏ 'ਚ ਜੇ ਬਣਾਏ ਜਾਂਦੇ ਆ ਤਾਂ ਇਹਦਾ ਕੀ ਨਾਮ ਲਿਆ ਜਾਂਦਾ। ਲਓ ਜੀ, ਇਹ ਕਲੀਨ ਹੋ ਗਿਆ, ਇਹਨਾਂ ਨੂੰ ਵਾਸ਼ ਕਰਕੇ ਨਾ ਕੱਟ ਲੈਂਦੇ ਆਪਾਂ। ਫਿਰ ਪੀਸ ਪਿਆਜ਼, ਇੱਧਰ ਬਰੀਕ ਬਰੀਕ ਪਿਆਜ਼ ਕੱਟ ਲੈਂਦੇ ਆਪਾਂ। ਵੈਸੇ ਚੋਪਰ 'ਚ ਵੀ ਕਰ ਸਕਦੇ ਆ ਤੇ ਮਸਾਲੇ ਨੂੰ ਥੋੜਾ ਵੱਧ ਟਾਈਮ ਲੱਗ ਕੇ ਭੁੰਨ ਸਕਦੇ ਜੇ। ਇਸ ਤਰ੍ਹਾਂ ਦੇ ਕੱਟਣੇ ਹੋਣ ਤਾਂ ਥੋੜਾ ਮਸਾਲਾ ਵੱਧ ਟਾਈਮ ਭੁੰਨਿਆ ਜਾਂਦਾ ਬਸ। ਲਓ ਜੀ, ਅੱਜ ਕੁਛ ਮੈਂ ਲੇਟ ਹੋ ਗਈ ਸੀ, ਕਾਹਲੀ ਕਾਹਲੀ 'ਚ ਬਣਾ ਰਹੀ ਹਾਂ ਸਬਜ਼ੀ। ਕਿਸੇ ਦਿਨ ਆਰਾਮ ਨਾਲ ਦੁਬਾਰਾ ਬਣਾਵਾਂਗੇ ਆਪਾਂ। ਠੀਕ ਹੈ ਜੀ, ਫਿਰ ਚੰਗੀ ਤਰ੍ਹਾਂ ਸ਼ੇਅਰ ਕਰਾਂਗੇ। ਫਿਲਹਾਲ ਜਿੰਨੀ ਕੁ ਮੈਥੋਂ ਲੱਗੀ ਮੈਂ ਸ਼ੇਅਰ ਕਰ ਰਹੀ ਹਾਂ ਤੁਹਾਡੇ ਨਾਲ।
ਪਹਿਲਾਂ ਬਣਾਉਣਾ ਤਾਂ ਆਪਾਂ ਕੱਦੂ ਸੀ, ਪਰ ਮੈਂ ਸੋਚਿਆ ਕੱਦੂ ਕੱਟਣਾ ਪਊਗਾ ਮਨਾ। ਅੱਜ ਵਲੌਗ ਵੀ ਨਹੀਂ ਬਣਾਇਆ ਸੀ ਢੰਗ ਨਾਲ ਆਪਾਂ ਸਵੇਰ ਦਾ। ਅੱਜ ਮੇਰਾ ਮੂਡ ਬਿਲਕੁਲ ਆਫ ਸੀਗਾ, ਬਸ ਗੱਲਾਂ ਨਿਊਜ਼ ਸੁਣ ਸੁਣ ਕੇ। ਸੋ ਮੈਂ ਸੋਚਿਆ ਪਹਿਲਾਂ ਵਲੌਗ ਬਣਾਉਂਦੀ ਨਹੀਂ ਮਨਾ, ਫਿਰ ਮੈਂ ਕਿਹਾ ਕੰਮ ਤਾਂ ਨਹੀਂ ਛੱਡੇ ਜਾਂਦੇ ਮਨਾ, ਹਨਾ। ਹੁਣ ਅਕਸਰ ਬਾਰਡਰਾਂ 'ਤੇ ਜਿਨ੍ਹਾਂ ਦੀ ਡਿਊਟੀ ਉਹ ਵੀ ਤਾਂ ਕਰ ਹੀ ਜਾਂਦੇ ਆ ਡਿਊਟੀ ਬਾਰਡਰਾਂ 'ਤੇ ਬਹਿ ਕੇ। ਫਿਰ ਮੈਂ ਕਿਹਾ ਮਨਾ ਕੰਮ ਨੂੰ ਕੰਮ ਸਮਝੋ ਤੇ ਕਰੋ। ਲਓ ਜੀ, ਤਿੰਨ ਪਿਆਜ਼ ਲਏ ਆਪਾਂ, ਠੀਕ ਹੈ ਜੀ। ਬਸ ਇੱਧਰੋਂ ਬੋਇਲ ਹੁੰਦੇ ਫਿਰ ਆਪਾਂ ਨਾਲ ਦੀ ਨਾਲ ਤੜਕਾ ਲਗਾ ਦਾਂਗੇ, ਠੀਕ ਹੈ, ਸਬਜ਼ੀ ਨੂੰ। ਦੇਖਿਓ ਜੀ ਕਿੱਦਾਂ ਬਣਦੀ ਸਬਜ਼ੀ, ਬਹੁਤ ਟੇਸਟੀ ਬਣਦੀ ਬਈ। ਕੁਆਰੇ ਹੁੰਦੇ ਸਾਡੀ ਮੰਮੀ ਤਾਂ ਬਣਾਉਂਦੀ ਹੁੰਦੀ ਸੀ, ਟੇਸਟੀ ਲੱਗਦੀ ਹੁੰਦੀ ਸੀ ਬਹੁਤ ਜ਼ਿਆਦਾ। ਇੱਥੇ ਮੈਨੂੰ ਲੱਗਦਾ ਮੈਂ ਇੱਕ ਵਾਰੀ ਦੂਜੀ ਵਾਰ ਬਣਾਉਣ ਲੱਗੀ ਹਾਂ ਪੰਜ ਛੇ ਸਾਲਾਂ 'ਚ। ਵੇਖੋ ਹਸਬੈਂਡ ਨੂੰ ਪਤਾ ਨਹੀਂ, ਯਾਦ ਨਹੀਂ ਮੈਨੂੰ ਉਦੋਂ ਪਸੰਦ ਆਈ ਸੀ ਕਿ ਨਹੀਂ, ਤੇ ਜੇ ਆ ਗਈ ਤਾਂ ਫਿਰ ਤਾਂ ਬੱਲੇ ਬੱਲੇ, ਜੇ ਆਈ ਨਾ ਫਿਰ ਸਾਡੇ ਉਹ ਸਬਜ਼ੀ ਬਹੁਤ ਘੱਟ ਬਣਦੀ ਜਿਹੜੀ ਉਹਨਾਂ ਨੂੰ ਪਸੰਦ ਨਹੀਂ ਹੁੰਦੀ। ਤੇ ਇਹਦੇ 'ਚ ਆਪਾਂ ਕੀ ਕਰਾਂਗੇ, ਬੀ ਕੱਢਾਂਗੇ ਜ਼ਰੂਰ। ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਕਿ ਮੈਂ ਬੀ ਅੱਜ ਕੱਲ੍ਹ ਕੱਢ ਰਹੀ ਹਾਂ, ਤੇ ਬੀ ਕੱਢਣੇ ਵੀ ਬਹੁਤ ਜ਼ਰੂਰੀ ਨੇ ਟਮਾਟਰਾਂ ਦੇ। ਕੋਸ਼ਿਸ਼ ਕਰੋ ਸਾਰੇ ਜਾਣੇ ਜਿਹੜੇ ਯੂਜ਼ ਕਰਦੇ ਨੇ ਟਮਾਟਰ, ਤਾਂ ਬੀ ਜ਼ਰੂਰ ਕੱਢਿਆ ਕਰੋ। ਤੇ ਮੈਂ ਤਾਂ ਲੱਗ ਗਈ ਕੱਢਣ, ਕਿਉਂਕਿ ਬਹੁਤ ਹਾਨੀਕਾਰਕ ਹੁੰਦੇ ਨੇ, ਤੁਹਾਨੂੰ ਪਤਾ ਹੀ ਪੱਥਰੀ ਕਰਕੇ। ਤੇ ਬਾਕੀ ਪੱਥਰੀਆਂ ਤੁਹਾਨੂੰ ਪਤਾ ਊਂ ਹੀ ਬਣ ਜਾਂਦੀਆਂ ਨੇ ਅੱਜ ਕੱਲ੍ਹ, ਠੀਕ ਹੈ ਜੀ। ਤੇ ਆਪਾਂ ਇਹਨੂੰ ਵੀ ਕੱਟ ਲੈਂਦੇ ਹਾਂ ਬਰੀਕ ਬਰੀਕ, ਠੀਕ ਹੈ ਜੀ। ਤੇ ਬਾਕੀ ਖਬਰਾਂ ਬਹੁਤ ਮਾੜੀਆਂ ਆ ਰਹੀਆਂ ਨੇ, ਤੇ ਆਪਣਾ ਬਚਾਅ ਰੱਖੋ ਤੁਸੀਂ। ਘਰ ਦੀਆਂ ਲਾਈਟਾਂ ਜਦੋਂ ਜਿਹੜੀਆਂ ਉਹਨਾਂ ਨੇ ਗਾਈਡਲਾਈਨਸ ਇੰਸਟਰਕਸ਼ਨ ਦਿੱਤੀਆਂ ਨੇ ਉਹਨਾਂ ਨੂੰ ਫੋਲੋ ਕਰੋ ਪਲੀਜ਼ ਸਾਰੇ ਜਾਣੇ, ਤੇ ਲਾਈਟਾਂ ਨੂੰ ਬੰਦ ਕਰ ਦਿਆ ਕਰੋ ਟਾਈਮ ਦੇ ਨਾਲ ਆਪਦਾ ਰੋਟੀ ਪਾਣੀ ਖਾ ਕੇ। ਸੋ ਜਿਹੜੀਆਂ ਗਾਈਡਲਾਈਨਸ ਆਪਾਂ ਨੂੰ ਦੇ ਰਹੇ ਨੇ, ਇੰਸਟਰਕਸ਼ਨ ਦੇ ਰਹੇ ਨੇ, ਪਲੀਜ਼ ਸਾਰੇ ਜਣੇ ਫੋਲੋ ਕਰੋ। ਬਹੁਤ ਜਗ੍ਹਾ ਤੁਹਾਡੇ ਸਾਹਮਣੇ ਕੋਈ ਨਾ ਕੋਈ ਰੋਜ਼ ਨਾ ਰੋਜ਼ ਡਿੱਗੀ ਜਾਂਦਾ ਰਹਿੰਦਾ, ਸਾਡੇ ਤਾਂ ਆਸ-ਪਾਸ ਬਠਿੰਡੇ ਦੇ ਕੁਛ ਨਾ ਕੁਛ ਰੋਜ਼ ਹੋਇਆ ਹੀ ਰਹਿੰਦਾ। ਸੋ ਸਾਰੇ ਜਣੇ ਪਲੀਜ਼ ਬੀ ਸੇਫ, ਆਪਣਾ ਸੇਫ ਰਹੋ ਸਾਰੇ ਜਣੇ। ਤੇ ਲਓ ਜੀ ਆਪਾਂ ਨਾ ਇੱਧਰ ਦੇਖੋ ਆਪਣੇ, ਦੇਖੋ ਵਾਈਟ ਵਾਈਟ ਕਲਰ ਦਾ ਕੀ ਨਿਕਲਿਆ, ਦੇਖੋ ਤੁਸੀਂ ਇੱਥੋਂ। ਇਸ ਤਰ੍ਹਾਂ ਨਾ ਬੋਇਲ ਹੁੰਦੇ ਆ, ਬਾਅਦ ਚੋਂ ਠੰਡੇ ਪਾਣੀ ਚ ਕੱਢਾਂਗੇ ਆਪਾਂ। ਲਓ ਜੀ, ਚਲੋ ਇਹਨੂੰ ਥੋੜਾ ਹੋਰ ਹੋ ਲੈਣ ਦਿਓ।
ਕਈਆਂ ਭੈਣਾਂ ਤਾਂ ਬਣਾਉਂਦੀਆਂ ਹੋਣਗੀਆਂ ਇਹ ਸਬਜ਼ੀ ਤੇ ਕਈਆਂ ਭੈਣਾਂ ਦੇ ਲਈ ਇਹ ਨਵੀਂ ਵੀ ਹੋ ਸਕਦੀ ਹੈ ਮੇਰੇ ਹਿਸਾਬ ਨਾਲ। ਜਿਨ੍ਹਾਂ ਦੇ ਲਈ ਨਵੀਂ ਹੋਈ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਸਾਡੇ ਲਈ ਨਵੀਂ ਸੀ ਇਹ ਸਬਜ਼ੀ। ਤੇ ਉਹਨਾਂ ਸਾਰਾ ਵਾਈਟ ਜਿਹਾ ਨਿਕਲ ਜੂਗਾ ਨਾਲੇ, ਉਹਨੂੰ ਮੈਂ ਕਲੀਨ ਕਰਕੇ ਲਿਆਉਂਦੀ ਹਾਂ ਉਦੋਂ ਤੱਕ। ਤੇ ਤੁਸੀਂ ਦੇਖੋ ਰੈਸਪੀ। ਕੁੱਕਰ ਆਪਾਂ ਧਰਤਾ ਇੱਧਰ, ਠੀਕ ਹੈ ਜੀ। ਉਦੋਂ ਤੱਕ ਮੈਂ ਇਹਨੂੰ ਨਾ ਠੰਡੇ ਪਾਣੀ 'ਚ ਕੱਢ ਕੇ ਰੱਖਦੀ ਹਾਂ। ਲਓ ਜੀ, ਗੱਟੇ ਆਪਾਂ ਧੋ ਸਵਾਰ ਲਿਆ। ਕਮੈਂਟ ਕਰਕੇ ਦੱਸਿਓ ਇਹਨਾਂ ਗੱਟਿਆਂ ਦੀ ਸਬਜ਼ੀ ਕਿਹੜੇ ਕਿਹੜੇ ਏਰੀਏ ਵਿੱਚ ਬਣਾਈ ਜਾਂਦੀ ਹੈ। ਸਮਾਨ ਆਪਾਂ ਸਾਰਾ ਕਟਿੰਗ ਕਰ ਲਿਆ ਇੱਧਰ, ਗੱਟੇ ਵੀ ਕਰ ਲਏ ਆਪਾਂ। ਹੁਣ ਆਪਾਂ ਰੈਸਪੀ ਸ਼ੂਟ ਕਰਦੇ ਹਾਂ। ਕੁੱਕਰ ਹੋ ਗਿਆ ਗਰਮ, ਤੇਲ ਪਾਵਾਂਗੇ, ਬਾਹਲਾ ਤੇਲ ਦੀ ਲੋੜ ਨਹੀਂ ਹੁੰਦੀ ਅੱਜ ਕੱਲ੍ਹ। ਥੋੜ੍ਹੀ ਜਿਹੀ ਹਿੰਗ ਪਾਵਾਂਗੇ। ਲਓ ਜੀ, ਜੀਰਾ ਪਾਵਾਂਗੇ, ਨਾਲ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਪਿਆਜ਼। ਆਪਾਂ ਪੀਸਿਆ ਨਹੀਂ, ਪਿਆਜ਼ ਤੇ ਹਰੀ ਮਿਰਚ ਇਕੱਠੇ ਪਾ ਦਾਂਗੇ ਆਪਾਂ, ਠੀਕ ਹੈ ਜੀ। ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਣਾ ਆਪਾਂ, ਠੀਕ ਹੈ ਜੀ। ਲਓ ਜੀ, ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਣਾ ਆਪਾਂ। ਲਓ ਜੀ, ਲਓ ਜੀ, ਨਾਲ ਹੀ ਪਾਵਾਂਗੇ ਹੁਣ ਟਮਾਟਰ ਆਪਾਂ, ਠੀਕ ਹੈ ਜੀ। ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਆਪਾਂ, ਠੀਕ ਹੈ ਜੀ। ਲਓ ਜੀ, ਆਪਾਂ ਇਹਦੇ ਵਿੱਚ ਮਸਾਲੇ ਪਾਵਾਂਗੇ। ਲਓ ਜੀ, ਇਹਦੇ ਵਿੱਚ ਹੁਣ ਆਪਾਂ ਮਸਾਲੇ ਪਾਵਾਂਗੇ, ਠੀਕ ਹੈ ਜੀ। ਨਮਕ ਸਵਾਦ ਅਨੁਸਾਰ ਆਪਦਾ ਪਾ ਲਓ ਜੀ ਤੁਸੀਂ। ਨਮਕ, ਮਸਾਲਾ, ਹਲਦੀ, ਲਾਲ ਮਿਰਚ, ਠੀਕ ਹੈ ਜੀ। ਇਹਨੂੰ ਕਰੋ ਮਿਕਸ। ਥੋੜਾ ਜਿਹਾ ਪਾਣੀ ਪਾਵਾਂਗੇ ਕਿਉਂਕਿ ਥੱਲੇ ਮਸਾਲਾ ਲੱਗੂ, ਬਾਹਲਾ ਨਹੀਂ, ਥੋੜਾ ਜਿਹਾ।
ਹੁਣ ਮਸਾਲੇ ਨੂੰ ਭੁੰਨਣ ਦੀ ਬਹੁਤ ਲੋੜ ਆ ਆਪਾਂ ਨੂੰ ਚੰਗੀ ਤਰ੍ਹਾਂ। ਮਸਾਲੇ ਨੂੰ ਪੰਦਰਾਂ ਤੋਂ ਵੀਹ ਮਿੰਟ ਮਸਾਲਾ ਭੁੰਨਾਂਗੇ ਜੀ ਆਪਾਂ। ਥੋੜ੍ਹਾ ਜਿਹਾ ਪਾਣੀ ਪਾ ਦਿੰਦੇ ਹਾਂ ਕਿਉਂਕਿ ਮਸਾਲਾ ਥੱਲੇ ਲੱਗਣ ਦੇ ਬਚਿਆ ਰਹਿੰਦਾ। ਠੀਕ ਹੈ ਜੀ, ਹੁਣ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਆਪਾਂ। ਹੁਣ ਜਿੰਨਾ ਮਸਾਲਾ ਹੁਣ ਭੁੰਨਿਆ ਜਾਊਗਾ ਨਾ, ਇਹਦਾ ਟੇਸਟ ਹੋਣਾ, ਸਮਝ ਲਓ ਤੁਸੀਂ। ਹੁਣ ਜਿੰਨਾ ਮਰਜ਼ੀ ਮਸਾਲੇ ਨੂੰ ਭੁੰਨ ਲਓ ਚੰਗੀ ਤਰ੍ਹਾਂ, ਕਿਉਂਕਿ ਇਹ ਤੋਂ ਬਾਅਦ ਤਾਂ ਗੱਟੇ ਹੀ ਪੈ ਜਾਣੇ ਆਪਣੇ। ਗੱਟਿਆਂ ਦੇ ਨਾਲ ਕੋਈ ਆਲੂ ਵਗੈਰਾ ਕੁਛ ਨਹੀਂ ਪਾਉਣਾ ਗਾ ਆਪਾਂ। ਠੀਕ ਹੈ ਜੀ, ਆਲੂ ਵੀ ਪਾ ਸਕਦੇ ਹੋ ਤੁਸੀਂ, ਇਹ ਨਹੀਂ ਗਾ ਪਾ ਨਹੀਂ ਸਕਦੇ, ਪਾ ਸਕਦੇ ਹੋ ਤੁਸੀਂ ਆਲੂ ਵੀ ਇਹ 'ਚ ਬੋਇਲ ਕਰਕੇ। ਪਰ ਅੱਜ ਆਪਾਂ ਅਗਲੀ ਵਾਰ ਜਦੋਂ ਬਣਾਏ ਉਦੋਂ ਆਪਾਂ ਆਲੂ ਪਾ ਕੇ ਬਣਾ ਕੇ ਦਿਖਾਵਾਂਗੇ, ਠੀਕ ਹੈ ਤੁਹਾਨੂੰ। ਬਟ ਅੱਜ ਆਪਾਂ ਇਕੱਲੇ ਪਾ ਕੇ ਬਣਾਵਾਂਗੇ। ਨੈਕਸਟ ਟਾਈਮ ਜਦੋਂ ਬਣਾਏ ਮੈਂ ਆਲੂ ਪਾ ਕੇ ਬਣਾਉਂਗੀ। ਠੀਕ ਹੈ ਜੀ। ਲਓ ਜੀ, ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਾਂਗੇ ਆਪਾਂ ਤੇ ਇਹਦੇ ਵਿੱਚ ਸਪੈਸ਼ਲ ਮਸਾਲਾ ਪਾਵਾਂਗੇ, ਜੋ ਕਿ ਮੈਂ ਰੈਸਪੀ ਤੁਹਾਨੂੰ ਸੌਰੀ ਨਹੀਂ ਦੇ ਸਕੀ। ਲਓ ਜੀ, ਸਪੈਸ਼ਲ ਮਸਾਲਾ ਮੇਰਾ ਰੈਡੀ ਕਰਕੇ ਮੈਂ ਰੱਖ ਲਿਆ ਸੀ। ਅੱਧੇ ਚਮਚੇ ਦੇ ਕਰੀਬ ਇਹ ਪਾਵਾਂਗੇ। ਸੌਰੀ ਮੈਂ ਤੁਹਾਨੂੰ ਰੈਸਪੀ ਨਹੀਂ ਦੇ ਸਕੀ, ਬਟ ਛੇਤੀ ਆਪਾਂ ਕੋਸ਼ਿਸ਼ ਕਰਾਂਗੇ ਤੁਹਾਨੂੰ ਰੈਸਪੀ ਦੇ ਦਾਂਗੇ। ਠੀਕ ਹੈ ਜੀ, ਕਿਉਂਕਿ ਤੁਸੀਂ ਆਪਣੇ ਚਾਹ ਵਾਲੇ ਮਸਾਲੇ ਨੂੰ ਕਾਫੀ ਪਿਆਰ ਦਿੱਤਾ ਸੀ, ਤੇ ਉਹ ਹੋ ਸਕਦਾ ਤੁਸੀਂ ਮੇਰੇ ਮਸਾਲੇ ਦੀ ਵੇਟ ਕਰਦੇ ਹੋਵੋ, ਹਨਾ। ਮੈਂ ਕਿਹਾ ਸੀ ਤੁਹਾਨੂੰ ਮਸਾਲੇ ਦੀ ਰੈਸਪੀ ਦਊਂਗੀ ਤੇ ਆਪਾਂ ਤੁਹਾਨੂੰ ਨਾ ਦੇ ਦਾਂਗੇ ਰੈਸਪੀ। ਵੈਸੇ ਮੈਂ ਬਣਾ ਕੇ ਦੇਖੋ, ਇੱਧਰ ਦੇਖੋ, ਇੱਕ ਮਿੰਟ ਜੀ। ਲਓ ਜੀ, ਇੱਧਰ ਦੇਖੋ, ਵੈਸੇ ਮੈਂ ਮਸਾਲਾ ਬਣਾ ਕੇ ਤਿਆਰ ਕਰਕੇ ਰੱਖ ਲਿਆ ਉਹਦਾ। ਇੱਧਰ ਅੱਧਾ ਡੱਬਾ ਬਣਾ ਕੇ ਰੱਖਿਆ, ਅੱਧਾ ਹੋਰ ਬਣਾ ਲਾਂਗੇ, ਨਾਲੇ ਤੁਹਾਨੂੰ ਸ਼ੇਅਰ ਕਰ ਦਾਂਗੇ ਰੈਸਪੀ। ਠੀਕ ਹੈ ਜੀ, ਇਹ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਪਾ ਕੇ ਬਣਾਇਆ ਹੋਇਆ ਤੇ ਕਿਸੇ ਪ੍ਰਕਾਰ ਵੀ ਜਿਹੜੀ ਸਬਜ਼ੀ ਆਪਾਂ ਨੂੰ ਖਰਾਬ ਨਹੀਂ ਕਰਦੀ, ਵਾਈ ਵਾਦੀ ਹਨਾ, ਹਰ ਇੱਕ ਚੀਜ਼ ਦਾ ਇਸ ਮਸਾਲੇ ਦੇ ਵਿੱਚ ਇਸ ਮਸਾਲੇ ਦੇ ਵਿੱਚ ਧਿਆਨ ਰੱਖਿਆ ਗਿਆ। ਤੇ ਰੈਸਪੀ ਛੇਤੀ ਦੇ ਦਾਂਗੇ, ਕੋਈ ਗੱਲ ਨਹੀਂ, ਦੇਵਾਂਗੇ ਜ਼ਰੂਰ ਆਪਣੇ ਭੈਣ ਭਾਈਆਂ ਨੂੰ। ਠੀਕ ਹੈ ਜੀ, ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨੋ। ਵੈਸੇ ਤਾਂ ਤੇਲ ਦੇਖੋ ਉੱਪਰ ਆ ਰਿਹਾ ਨਾ, ਦੇਖੋ, ਬਟ ਆਪਾਂ ਹਜੇ ਵੀ ਮਸਾਲਾ ਭੁੰਨਾਂਗੇ, ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੇ ਤੇ ਮਸਾਲੇ ਨੂੰ ਹਜੇ ਵੀ ਭੁੰਨਾਂਗੇ ਆਪਾਂ ਚੰਗੀ ਤਰ੍ਹਾਂ। ਠੀਕ ਹੈ ਜੀ, ਚੰਗੀ ਤਰ੍ਹਾਂ ਭੁੰਨਾਂਗੇ। ਮਤਲਬ ਤੇਲ ਆ ਜਿਹੜਾ ਉੱਪਰ ਤੈਰ ਗਿਆ ਮਸਾਲੇ ਦੇ ਚੰਗੀ ਤਰ੍ਹਾਂ।
ਮੰਮਾ,
ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਗੱਟੇ।
ਮੰਮਾ, ਮੈਨੂੰ ਰੋਟੀ ਵਾਲਿਆ ਪਾਪਾ ਵਾਦੇ।
ਹਾਂਜੀ, ਕੋਈ ਨਹੀਂ, ਬਣਾ ਲਈ ਬੇਟਾ, ਸਬਜ਼ੀ ਤੇ ਬਣਾ ਲਈਏ। ਲਓ ਜੀ, ਹੁਣ ਇਹ 'ਚ ਪਾਣੀ ਪਾਵਾਂਗੇ।
ਮੈਂ ਮੈਂ ਨਿੱਤੇ ਬਾਤੇ ਰੋਟੀ ਬਣਵਾ
ਓਕੇ ਬੇਟਾ, ਲਓ ਜੀ, ਇਹ 'ਚ ਹੁਣ ਪਾਣੀ ਥੋੜ੍ਹਾ ਜਿਹਾ ਹੋਰ ਪਾਵਾਂਗੇ ਆਪਾਂ।
ਦੇ ਪੀਸ।
ਤੇ ਲਓ ਜੀ, ਟਾਈਮ ਹੋ ਗਿਆ ਸਾਢੇ ਛੇ ਵਜੇ ਦਾ। ਤੁਹਾਨੂੰ ਸਬਜ਼ੀ ਦਿਖਾਈਏ। ਲਓ ਜੀ, ਟਾਈਮ ਹੋ ਚੱਲਿਆ ਸਾਢੇ ਛੇ ਵਜੇ ਦਾ, ਦਿਖਾਉਣੇ ਆ ਤੁਹਾਨੂੰ। ਲਓ ਜੀ, ਹਾਂਜੀ, ਲਓ ਜੀ, ਦੇਖੋ ਮੇਰੀ ਸਬਜ਼ੀ। ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗੀ ਮੇਰੀ ਸਬਜ਼ੀ। ਗੱਟਿਆਂ ਦੀ ਸਬਜ਼ੀ ਬਣ ਕੇ ਤਿਆਰ।